ਸੰਗਤ ਜੀ, ਆਪਾਂ ਮੁਹਾਰਨੀ ਦੀ ਸੰਥਿਆ ਕਰ ਰਹੇ ਆ ਤੇ ਗੱਗਾ ਮੁਕਤਾ ਗੱਗੇ ਕੰਨਾ ਗੱਗੇ ਸਿਹਾਰੀ ਗੱਗੇ ਬਿਹਾਰੀ ਗੱਗੇ ਔਂਕੜ ਗੱਗੇ ਦਲੈਂਕੜ ਗੱਗੇ ਲਾਂ ਗੱਗੇ ਦਲਾਵਾਂ ਗੱਗੇ ਹੋੜਾ ਗੱਗੇ ਕਨੌੜਾ ਗੱਗੇ ਟਿੱਪੀ ਗੱਗੇ ਕੰਨਾ ਉੱਤੇ ਬਿੰਦੀ ਗੱਗਾ ਮੁਕਤਾ ਗਾ।
ਗ। ਗਾ। ਗੇ। ਗੀ। ਗੋ। ਗੂ। ਗੇ। ਗੈ। ਗੋ। ਗੋ। ਗੰ। ਗਾ। ਗਾ ਮੁਕਤਾ ਗਾ।
ਗੱਗੇ ਕੰਨਾ ਗਾ।
ਗੱਗੇ ਕੰਨਾ ਗਾ।
ਗੱਗੇ ਸਿਹਾਰੀ ਗੇ।
ਗੱਗੇ ਸਿਹਾਰੀ ਗੇ।
ਗੱਗੇ ਬਿਹਾਰੀ ਗੀ।
ਗੱਗੇ ਬਿਹਾਰੀ ਗੀ।
ਗੱਗੇ ਔਂਕੜ ਗੋ।
ਗੱਗੇ ਔਂਕੜ ਗੋ।
ਗੱਗੇ ਦਲੈਂਕੜ ਗੂ।
ਗੱਗੇ ਦਲੈਂਕੜ ਗੂ।
ਗੱਗੇ ਲਾਂਗੇ।
ਗੱਗੇ ਲਾਂਗੇ।
ਗੱਗੇ ਦਲਾਵਾਂ ਗੈ।
ਗੱਗੇ ਦਲਾਵਾਂ ਗੈ।
ਗੱਗੇ ਹੋੜਾ ਗੂ।
ਗੱਗੇ ਹੋੜਾ ਗੋ।
ਗੱਗੇ ਕਨੌੜਾ ਗੋ।
ਗੱਗੇ ਕਨੌੜਾ ਗੋ।
ਗੱਗੇ ਟਿੱਪੀ ਗੰ।
ਗੱਗੇ ਟਿੱਪੀ ਗੰ।
ਗੱਗੇ ਕੰਨਾ ਉੱਤੇ ਬਿੰਦੀ ਗਾ।
ਗੱਗੇ ਕੰਨਾ ਉੱਤੇ ਬਿੰਦੀ ਗਾ।